डीएवी पब्लिक स्कूल ਦੇ ਵਿੱਚ ਵਰਨ ਮਾਥਸ ਆਫ ਜਿਹੜਾ ਉਹ ਮਨਾਇਆ ਗਿਆ ਜਿੱਥੇ ਗੁਰਦਾਸਪੁਰ ਚੈਂਬਰ ਆਫ ਕਾਮਰਸ ਅਤੇ ਸਕੂਲ ਦੇ ਜਿਹੜੇ ਐਡਮਿਨਿਸਟ੍ਰੇਸ਼ਨ ਹੈ ਪ੍ਰਿੰਸੀਪਲ ਸਾਹਿਬ ਤੇ ਡੀਏਵੀ ਦੇ ਸਕੱਤਰ ਸਾਹਿਬ ਹੈ ਉਹ ਸਾਰੇ ਹੀ ਰਿਸਪੈਕਟੇਬਲ ਜਿਹੜਾ ਉਹ ਆਏ ਸੀ ਉਹਨਾਂ ਨੇ ਤੇ ਸਟੂਡੈਂਟਾਂ ਨਾਲ ਮਿਲ ਕੇ ਕਾਫੀ ਸੰਖਿਆ ਦੇ ਵਿੱਚ ਜਿਹੜੇ ਬੂਟੇ ਲਾਏ ਹੈ ਬੇਸਿਕਲੀ ਸਾਨੂੰ ਸਾਰਿਆਂ ਨੂੰ ਇਹੀ ਇਨਸਪੀਰੇਸ਼ਨ ਦਿੰਨੇ ਆ ਕਿ এনवायरमेंट ਦੇ ਪ੍ਰਤੀ ਵਾਤਾਵਰਣ ਦੇ ਪ੍ਰਤੀ ਜਿਹੜੀ ਸਾਡੀ ਜ਼ਿੰਮੇਵਾਰੀ ਹੈ ਉਹ ਬੜੀ ਇੰਪੋਰਟੈਂਟ ਹੈ ਇਹ ਬੂਟੇ ਜਿਹੜੇ ਅੱਜ ਲਗਾਏ ਗਏ ਮੈਨੂੰ ਉਮੀਦ ਹੈ ਕਿ ਇਹ ਅੱਗੇ ਜਾ ਕੇ بڑے ਰੁੱਖ ਬਣਨਗੇ ਤੇ ਇਹ ਜਿਹੜਾ ਕੰਟਰੀਬਿਊਸ਼ਨ ਅਸੀਂ ਐਜ਼ ਅਨ ਇੰਡੀਵਿਜੂਅਲ ਕਰਦੇ ਆ ਆਪਣੇ এনवायरमेंट ਦੇ ਪ੍ਰਤੀ ਉਹਦੇ ਵਿੱਚ ਬਹੁਤ ਬਹੁਤ ਅਹਿਮ ਬਾਗੀਦਾਰੀ ਨਿਭਾਈ ਜਾਏਗੀ ਇਸ ਤੋਂ ਇਲਾਵਾ ਕਾਫੀ ਕਲਚਰਲ ਪ੍ਰੋਗਰਾਮ ਵੀ ਕੀਤਾ ਗਿਆ ਸੀ ਸਕੂਲ ਦੇ ਬੱਚਿਆਂ ਨੇ ਕਾਫੀ ਭਾਵਨਾਤਮਕ ਜਿਹੜੀ ਹੈ ਉਹਨਾਂ ਕੋਈਆਂ ਤੇ ਸਪੀਚਸ ਦਿੱਤੀਆਂ ਉਹਦੇ ਉਹਦੇ ਨਾਲ ਸਾਨੂੰ ਲੱਗਦਾ ਹੈ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਜਿਹੜੀ ਹੈ ਜਿਹੜੇ ਸਟੂਡੈਂਟਸ ਆਜਤੇ ਉਹ ਕਾਫੀ ਸचेਤ ਹੈ ਜਾਗਰੂਕ ਹੈ এনवायरमेंट ਦੇ ਪ੍ਰਤੀ ਤੇ ਅੱਗੇ ਜਾ ਕੇ ਉਹ ਬਹੁਤ ਹੀ ਗੰਭੀਰ ਤੇ ਇੱਕ ਸਮਝ ਸਮਝਦਾਰ ਜਿਹੜੇ ਉਸ ਨਾਗਰਿਕ ਬਣਨਗੇ ਇਦਾਂ ਜਿਹੜਾ ਪ੍ਰੋਗਰਾਮ ਚੈਂਬਰ ਆਫ ਕਾਮਰਸ ਗੁਰਦਾਸਪੁਰ ਵੱਲੋਂ বন ਮਹੋਸਤਵ ਮਨਾਇਆ ਗਿਆ ਸ਼੍ਰੀ ਜੀਆਨਾਲ ਮਿੱਤਲ ਡੀਏਵੀ ਸਕੂਲ ਡੀਏਵੀ ਸਕੂਲ ਕਲਾਨੋ ਰੋਡ ਤੇ ਔਰ ਅੱਜ ਦੇ ਸਾਡੇ ਮੁੱਖ ਮਹਿਮਾਨ ਸ਼੍ਰੀ ਐਸਐਸਪੀ ਸਾਹਿਬ ਜਿਹੜੇ ਸਾਡੀ ਛੋਟੀ ਰਿਕਵੈਸਟ ਤੇ ਆਏ ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਆ ਉਹਨਾਂ ਨਾਲ ਪੁਲਿਸ ਐਡਮਿਨਿਸਟ੍ਰੇਸ਼ਨ ਵੀ ਇੱਥੇ ਸ਼ਾਮਲ ਹੋਏ ਔਰ ਅੱਜ ਦਾ ਜਿਹੜਾ ਵਨ ਮੌਸਮ ਸੀਗਾ ਇੱਕ ਗਲੋਬਲ ਵਾਰਮਿੰਗ ਦੇ ਦਿਹਾੜੀ ਸੀ ਕਿਉਂਕਿ ਜਿਹੜਾ ਮੌਸਮ ਦਾ ਅ ਵਾਰ-ਵਾਰ ਪੈ ਰਿਹਾ ਗਰਮੀ ਦਾ ਬਹੁਤ ਜ਼ਿਆਦਾ ਉਹਦੇ ਬੜੀ ਵੱਡੀ ਸੰਖਿਆ ਚ ਕੱਟੇ ਜਾ ਰਹੇ ਆ ਲੇਕਿਨ ਨਵੀਂ ਪੌਦੇ ਜਿਹੜੇ ਪੌਦੇ ਆ ਉਹ ਲੱਗ ਨਹੀਂਦੇ ਪੌਦੇ ਕਰਕੇ ਮੌਸਮ ਦਾ ਬੜਾ ਫਰਕ ਪੈ ਰਿਹਾ ਇਸ ਕਰਕੇ ਸਾਰਿਆਂ ਨੂੰ ਇਹ ਰਿਕੁਐਸਟ ਕੀਤੀ ਜਾ ਰਹੀ ਹੈ ਔਰ ਉਹਨਾਂ ਨੂੰ ਇਨਸ਼ੋਰ ਕੀਤਾ ਜਾ ਰਿਹਾ ਵੀ ਤੁਸੀਂ ਬੱਚਿਆਂ ਨੂੰ ਵੀ ਇਨਸ਼ੋਰ ਕੀਤਾ ਬੱਚਿਆਂ ਨੂੰ ਪੌਦੇ ਦਿੱਤੇ ਆ ਉਹਨਾਂ ਨੂੰ ਬਕਾਇਦਾ ਸਾਡੀ ਸਸਤਾ ਜਿਹੜਾ ਜਿਹੜਾ ਬੱਚਾ ਆਪਣੇ ਪੌਦੇ ਦੇ ਲਾਇਕ ਪੌਦੇ ਦੀ ਦੇਖਭਾਲ ਕਰੇਗਾ ਅਸੀਂ ਪ੍ਰਿੰਸੀਪਲ ਸਾਹਿਬ ਦੀ ਕੰਸੈਂਟ ਨਾਲ ਉਸ ਬੱਚਿਆਂ ਨੂੰ ਸਨਮਾਨਿਤ ਵੀ ਕਰਾਂਗੇ ਆਨਰ ਵੀ ਕਰਾਂਗੇ ਇਸ ਤਰੀਕੇ ਨਾਲ ਬੱਚਿਆਂ ਨੂੰ ਅਸੀਂ ਪ੍ਰੋ ਕੀਤਾ ਵੀ ਜਿਹੜੇ ਬੱਚਿਆਂ ਤੋਂ ਗੱਲ ਸ਼ੁਰੂ ਹੁੰਦੀ ਆ ਉਹ ਬੱਚੇ ਸ਼ੁਰੂਆਤ ਕਰਨ ਤਾਂ ਜੋ ਅੱਗੇ ਜਾ ਕੇ ਉਹਨਾਂ ਦੇ ਮਾਪੇ ਫਾਦਰ ਜਿਹੜੇ ਪੜੋਸੀ ਉਹ ਵੀ ਇਹ ਚੀਜ਼ੇ ਸ਼ਾਮਲ ਹੋਣ ਔਰ ਪੌਦੇ ਲਾਣ ਇਹਨਾਂ ਸ਼ਬਦਾਂ ਨਾਲ ਕਿਸ਼ਮਤ ਜਾਇ ਹਨ